ਤੁਸੀਂ ਜੁੜੇ ਹੋਏ ਖਬਰਨਾਮੇ ਦੇ ਨਾਲ, ਜਗਤਾਰ ਦਸਾਂਝ ਸਭ ਦਾ ਸਵਾਗਤ ਕਰਦਾ ਹੈ। ਖਨੌਰੀ ਬਾਰਡਰ ਦੇ ਉੱਪਰ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰਾ ਦੇ ਕੌਮੀ ਪ੍ਰਧਾਨ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਹੋਏ ਹਨ ਅਤੇ ਅੱਜ ਉਹਨਾਂ ਨੂੰ 15ਵਾਂ ਦਿਨ ਮਰਨ ਵਰਤ ਨੂੰ ਹੋ ਚੁੱਕਿਆ ਹੈ। ਦੂਜੇ ਪਾਸੇ ਸ਼ੰਭੂ ਬਾਰਡਰ ਤੋਂ ਲਗਾਤਾਰ ਕਿਸਾਨਾਂ ਵੱਲੋਂ ਦਿੱਲੀ ਵੱਲ ਨੂੰ ਕੂਚ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਹਰਿਆਣਾ ਪੁਲਿਸ ਵੱਲੋਂ ਉਹਨਾਂ ਨੂੰ ਨਹੀਂ ਜਾਣ ਦਿੱਤਾ ਗਿਆ ਅਤੇ ਉਹਨਾਂ ਨੂੰ ਰਸਤੇ ਵਿੱਚ ਰੋਕ ਦਿੱਤਾ ਗਿਆ ਅਤੇ ਉਹਨਾਂ ਉੱਤੇ ਆਂਸੂ ਗੈਸ ਦੇ ਗੋਲੇ ਵੀ ਛੱਡੇ ਗਏ, ਜਿਸ ਤੋਂ ਬਾਅਦ ਕੱਲ ਐਲਾਨ ਹੋਇਆ ਸੀ ਕਿ ਕਿਸਾਨ ਰਾਤ ਦੇ ਸਮੇਂ ਖਾਣਾ ਨਹੀਂ ਖਾਣਗੇ ਅਤੇ ਨਾ ਹੀ ਅੱਜ ਸਵੇਰ ਚੁੱਲ੍ਹਿਆਂ ਦੇ ਵਿੱਚ ਉੱਥੇ ਬਾਰਡਰ ਤੇ ਅੱਗ ਮੱਚੀ ਹੈ ਤੇ ਨਾ ਹੀ ਕੁਝ ਖਾਣ ਨੂੰ ਬਣਾਇਆ ਗਿਆ ਹੈ, ਜਿਸ ਦੇ ਚੱਲਦਿਆਂ ਅੱਜ ਜਗਜੀਤ ਸਿੰਘ ਡੱਲੇਵਾਲ, ਕੌਮੀ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰਾ ਦੇ ਜੱਦੀ ਪਿੰਡ ਡੱਲੇਵਾਲ ਦੇ ਵਿੱਚ ਵੀ ਪਿੰਡ ਵਾਸੀਆਂ ਵੱਲੋਂ ਅੱਜ ਭੁੱਖ ਹੜਤਾਲ ਰੱਖੀ ਗਈ, ਜਿਸ ਵਿੱਚ ਉਹਨਾਂ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਸਾਡੇ ਪਿੰਡ ਦੇ ਜਗਜੀਤ ਸਿੰਘ ਡੱਲੇਵਾਲ ਜੋ ਆਪਣੀਆਂ ਮੰਗਾਂ ਨੂੰ ਲੈ ਕੇ ਬਾਰਡਰਾਂ ਤੇ ਸੰਘਰਸ਼ ਕਰ ਰਹੇ ਨੇ, ਸਰਕਾਰਾਂ ਵੱਲੋਂ ਉਹਨਾਂ ਦੀਆਂ ਮੰਗਾਂ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ। ਅੱਜ ਉਹਨਾਂ ਵੱਲੋਂ ਜੋ ਜਗਜੀਤ ਸਿੰਘ ਡੱਲੇਵਾਲ ਪਿਛਲੇ 15 ਦਿਨਾਂ ਤੋਂ ਮਰਨ ਵਰਤ ਤੇ ਬੈਠੇ ਹਨ, ਉਹਨਾਂ ਦੇ ਹੱਕ ਵਿੱਚ ਅੱਜ ਭੁੱਖ ਹੜਤਾਲ ਤੇ ਬੈਠਿਆ ਗਿਆ ਹੈ। ਉਹਨਾਂ ਕਿਹਾ ਕਿ ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਲੰਬੇ ਸਮੇਂ ਤੱਕ ਭੁੱਖ ਹੜਤਾਲ ਕਰਨੀ ਪਈ ਤਾਂ ਉਹ ਵੀ ਕਰਨਗੇ। ਸਿਰਫ ਅੱਜ ਉਹਨਾਂ ਵੱਲੋਂ ਇੱਕ ਦਿਨ ਦੀ ਭੁੱਖ ਹੜਤਾਲ ਕੀਤੀ ਗਈ ਹੈ। ਤੁਸੀਂ ਵੇਖੋ ਇਹ ਮੌਕੇ ਦੀਆਂ ਤਸਵੀਰਾਂ ਅਤੇ ਹੋਰ ਕੀ ਕਿਹਾ ਪਿੰਡ ਵਾਸੀਆਂ ਅਤੇ ਜਗਜੀਤ ਸਿੰਘ ਡੱਲੇਵਾਲ ਦੇ ਪਰਿਵਾਰਕ ਮੈਂਬਰਾਂ ਨੇ।
ਕਿਸੇ ਵੀ ਚੁੱਲ੍ਹੇ ਦੇ ਵਿੱਚ ਅੱਗ ਨਹੀਂ ਆਵੇ ਪਵੇਗੀ। ਅਸੀਂ ਉਸ ਕਾਲ ਦੇ ਵਿੱਚ ਮਤਲਬ ਕਿ ਆਪਦਾ ਸਮਰਥਨ ਦਿੰਦੇ ਹੋਏ ਅਸੀਂ ਆਪਦੇ ਪਿੰਡ 'ਚ ਇੱਕ ਮਤਲਬ ਕਿ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੀ ਕਾਲ ਦੇ ਸੰਬੰਧੀ ਜੋ ਉਹਨਾਂ ਨੇ ਸਾਨੂੰ ਇੱਕ ਕਾਲ ਦਿੱਤੀ ਸੀਗੀ ਅਤੇ ਉਹਦੇ ਵਿੱਚ ਅਸੀਂ ਸਮਰਥਨ ਦਿੰਦੇ ਹੋਏ ਆਪਦੀ ਕਾਲ ਨੂੰ ਇੱਕ ਸਿਰੇ ਲਾਇਆ ਕਿ ਅਸੀਂ ਆਪਦੇ ਪਿੰਡ 'ਚ ਅੱਜ ਕੋਈ ਵੀ ਚੁੱਲ੍ਹਾ ਨਾ ਬਾਲਦੇ ਹੋਏ ਜੋ ਮਤਲਬ ਕਿ ਆਪਦੇ ਕਿਸਾਨਾਂ ਦਾ ਇੱਥੇ ਭੁੱਖ ਹੜਤਾਲ ਦਾ ਇਕੱਠ ਕੀਤਾ, ਉਹਦੇ 'ਚ ਅਸੀਂ ਇਹ ਕੀਤਾ।
ਇੱਕ ਦਿਨ ਦੀ ਭੁੱਖ ਹੜਤਾਲ?
ਹਾਂ, ਇੱਕ ਦਿਨ ਦੀ। ਅੱਜ ਕੇਰਾਂ ਇੱਕ ਵਾਰੀ ਸੰਕੇਤ ਦਿੱਤਾ, ਅਸੀਂ ਸੰਕੇਤਕ ਕੰਮ ਕੀਤਾ। ਅੱਗੇ ਤੋਂ ਜੋ ਵੀ ਸਾਨੂੰ ਕੋਈ ਮਤਲਬ ਕਿ ਪਿੰਡ ਦੇ ਤੌਰ 'ਤੇ ਜੋ ਵੀ ਸਾਨੂੰ ਜਥੇਬੰਦੀ ਦੀ ਕਾਲ ਆਊਗੀ, ਅਸੀਂ ਉਸ ਕਾਲ ਨੂੰ ਵੀ ਆਪਦੇ ਸਿਰੇ ਲਾਵਾਂਗੇ। ਅੱਜ ਤਾਂ ਇੱਕ ਵਾਰੀ ਅਸੀਂ ਇੰਡੀਕੇਸ਼ਨ ਦਿੱਤੀ ਹੈ।
ਇਹ ਜਿਹੜੀ ਅਪੀਲ ਆ ਅੱਜ ਦੀ, ਇਹ ਕਿੱਥੋਂ ਕਿੱਥੋਂ ਤੱਕ ਪਹੁੰਚ ਕੀਤੀ ਅਪੀਲ ਦੀ? ਕਿਹਾ ਜਾ ਰਿਹਾ ਕਿ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਇਹ ਆਵਾਜ਼ ਪਹੁੰਚਾਈ ਹੈ ਕਿ ਸਾਰੇ ਲੋਕ ਹੀ ਜਿਹੜਾ ਸਾਥ ਦੇਣ, ਅੱਜ ਦੇ ਦਿਨ ਨੂੰ ਜਿਹੜਾ ਭੁੱਖ ਹੜਤਾਲ ਰੱਖਣ।
ਅੱਜ ਦੇ ਮਤਲਬ ਕਿ ਅਪੀਲ ਤਾਂ ਅਸੀਂ ਸਾਰੇ ਲੋਕਾਂ ਨੂੰ ਹੀ ਮਤਲਬ ਕਿ ਖਨੌਰੀ ਬਾਰਡਰ ਤੋਂ ਜਥੇਬੰਦਕ ਜੋ ਅਪੀਲ ਆਈ ਆ, ਉਹ ਤਾਂ ਸਾਰੇ ਲੋਕਾਂ ਨੂੰ ਹੀ ਆਈ ਹੈ, ਪਰ ਅਸੀਂ ਮਤਲਬ ਕਿ ਆਪਦੇ ਪਿੰਡ ਦੇ ਤੌਰ 'ਤੇ ਮਤਲਬ ਕਿ ਇੱਕ ਅਪੀਲ ਆਪਦੇ ਜੋ ਆਪਣੇ ਮਤਲਬ ਕਿ ਲੋਕ ਆ ਉਹਨਾਂ ਨੂੰ ਵੀ ਅਸੀਂ ਇਹ ਕੀਤੀ ਹੈ ਕਿ ਜਿਨ੍ਹਾਂ ਜਿਨ੍ਹਾਂ ਤੱਕ ਵੀ ਸਾਡੀ ਇਹ ਆਵਾਜ਼ ਪਹੁੰਚੀ ਆ, ਅਸੀਂ ਉੱਥੋਂ ਤੱਕ ਵੀ ਅਪੀਲ ਇਹ ਕੀਤੀ ਸੀ ਇਹ ਤੋਂ ਪਹਿਲਾਂ ਕਿ ਇਸ ਮਤਲਬ ਕਿ ਕਾਲ ਦਾ ਸਹਿਯੋਗ ਜ਼ਰੂਰ ਕਰਨਾ।
ਕੱਲ੍ਹ ਉੱਥੇ ਪੁਲਿਸ ਅਫਸਰ ਵੀ ਪਹੁੰਚੇ ਸੀਗੇ, ਪਤਾ ਲੱਗਾ ਕੋਈ ਕੀ ਗੱਲਬਾਤ ਹੋਈ ਹੈ? ਕਿਉਂਕਿ ਡੱਲੇਵਾਲਾ ਦੀ ਜਿਹੜੀ ਸਿਹਤ ਹੈ ਕਾਫੀ ਜਿਹੜੀ ਡਾਊਨ ਹੁੰਦੀ ਜਾ ਰਹੀ ਹੈ, ਵਜ਼ਨ ਵੀ ਉਹਦਾ ਕਾਫੀ ਘੱਟ ਚੁੱਕਾ ਹੈ।
ਦੇਖੋ, ਉਹਨਾਂ ਦੇ ਮਤਲਬ ਕਿ ਜੋ ਅੱਜ 9ਵੇਂ ਦਿਨ 'ਚ ਜਾਂ 15ਵੇਂ ਦਿਨ 'ਚ ਪਹੁੰਚ ਗਿਆ ਜੋ ਅਨਸ਼ਨ, ਉਹਨਾਂ ਦਾ ਮਤਲਬ ਕਿ weight loss ਹੋਇਆ, ਜੋ ਕਿਡਨੀ ਦੇ ਵਿੱਚ ਉਹਨਾਂ ਦੇ ਪਹਿਲਾਂ ਪਹਿਲਾਂ ਤੋਂ ਹੀ ਸਟੋਨ ਸੀਗੇ, ਉਹਨਾਂ ਦੇ ਮਤਲਬ ਕਿ ਕੈਂਸਰ ਦੇ ਉਹ ਪੇਸ਼ੈਂਟ ਹੋਣ ਕਰਕੇ weight ਵੂਟ ਵਗੈਰਾ ਉਹਨਾਂ ਦਾ ਕਾਫੀ ਲੋਸ ਹੋਇਆ।
ਉਹਦੇ ਸੰਬੰਧੀ ਉਹ ਗੱਲਬਾਤ ਕਰਨ ਵਾਸਤੇ ਉੱਥੇ ਪ੍ਰਸ਼ਾਸਨ ਇੱਕ ਮਤਲਬ ਕਿ ਆਏ ਸੀਗੇ। ਉਹਨਾਂ ਦਾ ਮਤਲਬ ਕਿ ਇੱਕ ਸਿਹਤ ਨਾਲ ਕੰਸਰਨ ਤਾਂ ਉਹਨਾਂ ਨੂੰ ਹੋਣਗੇ ਮਤਲਬ ਕਿ।
ਅੱਥਰੂ ਗੈਸ ਗੋਲੇ ਛੱਡੇ ਜਾ ਰਹੇ ਨੇ, ਅੱਗੇ ਨਹੀਂ ਵਧਣ ਦਿੱਤਾ ਜਾ ਰਿਹਾ ਮੰਗਾਂ ਨੂੰ ਲੈ ਕੇ, ਜਾਇਜ਼ ਮੰਗਾਂ ਨੂੰ ਲੈ ਕੇ ਕਿਸਾਨ ਕਰ ਰਹੇ ਨੇ। ਸਰਕਾਰਾਂ ਦੀ ਕੀ ਮਨਸ਼ਾ ਲੱਗਦੀ ਤੁਹਾਨੂੰ ਇਸ ਵਿੱਚ?
ਪਹਿਲਾਂ ਤਾਂ ਕਹਿੰਦੇ ਸੀ ਪੈਦਲ ਆ ਜਾਣ, ਹੁਣ ਪੈਦਲ ਵੀ ਨਹੀਂ ਜਾਣ ਦਿੰਦੇ।
ਵੇਖੋ ਜੀ, ਉਹੀ ਤਾਂ ਗੱਲ ਹੈ ਨਾ, ਪਹਿਲਾਂ ਸਰਕਾਰ ਨੇ ਆਪ ਹੀ ਕਿਹਾ ਵੀ ਇਹ ਕਿਸਾਨਾਂ ਕੋਲ ਤਾਂ ਹਥਿਆਰ ਆ, ਇਹਨਾਂ ਕੋਲੇ ਤਾਂ ਇਹ ਤਾਂ ਨਸਲਵਾਦੀ ਅੱਤਵਾਦੀ ਆ, ਇਹ ਜੇ ਸਾਡੇ ਤੇ ਸਰਕਾਰ ਅਕਸਰ ਇਹ ਬਿਆਨ ਦਿੰਦੀ ਰਹਿੰਦੀ ਆ ਕਿਸਾਨਾਂ ਨੂੰ। ਪਰ ਜਦੋਂ ਸਰ ਹੁਣ ਤੁਸੀਂ ਕੇਂਦਰੀ ਮੰਤਰੀ ਖੇਤੀਬਾੜੀ ਮੰਤਰੀ ਦਾ ਵੀ ਬਿਆਨ ਸੁਣਿਆ, ਉਹ ਵੀ ਪੈਦਲ ਆ ਜਾਣ, ਉਹ ਹਰਿਆਣੇ ਦੇ ਰਾਜ ਮੰਤਰੀ ਨੇ ਵੀ ਆਖਿਆ ਵੀ ਪੈਦਲ ਆ ਜਾਣ। ਜਦੋਂ ਅੱਜ ਪੈਦਲ ਆਉਣ ਦੇਣੇ ਤੇ ਅੱਜ ਕਹਿੰਦੇ ਪੈਦਲ ਵੀ ਨਹੀਂ ਆਉਣ ਦੇਣਾ। ਮਨਸ਼ਾ ਸਰਕਾਰ ਦੀ ਇੱਥੇ ਇੱਕ ਹੀ ਜ਼ਾਹਿਰ ਹੁੰਦੀ ਆ ਵੀ ਕਿਸਾਨਾਂ ਦੀ ਮੰਗ ਨਹੀਂ ਮੰਨਣ ਦੇ, ਦਿੱਲੀ ਵੀ ਆ ਜਾਣ ਤਾਂ ਕੋਈ ਗੱਲ ਮੰਗ ਨਹੀਂ ਮੰਨਣ ਦੇਣੀ। ਇਹਦਾ ਇਹ ਕਲੀਅਰ ਜਿਹੜਾ ਮੈਸੇਜ ਉਹ ਇਹ ਆ ਵੀ ਇਹ ਤਾਂ ਲਾਰੇ ਆ ਜੀ, ਆਏਂ ਆ ਜਾਓ, ਐਂ ਕਰ ਲਓ। ਹੁਣ ਕਹਿ ਦੇਣਗੇ ਵੀ ਰੇਲ ਗੱਡੀ ਜਦੋਂ ਰੇਲ ਗੱਡੀ ਤੇ ਆਉਣ ਨੂੰ ਤਿਆਰ ਹੋ ਗਏ ਤਾਂ ਕਿਹੜਾ ਆਉਣ ਜਾਣਾ। ਇਹ ਤਾਂ ਕਲੀਅਰ ਕੱਟ ਆ ਜੀ, ਆਉਣ ਤਾਂ ਦੇਣਾ ਨਹੀਂ।
ਜਿਵੇਂ ਹੁਣ ਸਰਕਾਰ ਲਗਾਤਾਰ ਖਿਲਾਫ ਚੱਲ ਰਹੀ ਹੈ, ਦੂਜੇ ਪਾਸੇ ਆਪਾਂ ਮਾਨਯੋਗ ਸੁਪਰੀਮ ਕੋਰਟ ਦੀ ਗੱਲ ਕਰੀਏ, ਉਹਨਾਂ ਨੇ ਜਿਹੜੀ ਪਟੀਸ਼ਨ ਦਾਇਰ ਕੀਤੀ ਸੀਗੀ ਉਹ ਵੀ ਖਾਰਜ ਕਰਤੀ ਕਿਸਾਨਾਂ ਦੇ ਹੱਕ ਦੇ ਵਿੱਚ ਵੀ ਕਿਸਾਨਾਂ ਦਾ ਜਿਹੜਾ ਮੋਰਚਾ ਉਹ ਚੱਲੂਗਾ ਲਗਾਤਾਰ।
ਵੇਖੋ ਜੀ, ਜਿਹੜੀਆਂ ਸਰਕਾਰਾਂ ਹੁੰਦੀਆਂ ਨਾ, ਭਲਾ ਉਹ ਰਾਜ ਹੋਣ ਤੇ ਭਲਾ ਕੇਂਦਰ, ਪਿਛਲੇ ਲੰਬੇ ਸਮੇਂ ਉਹ ਕੋਰਟਾਂ ਕੂਟਾਂ ਨੂੰ ਕੁਛ ਨਹੀਂ ਜਾਣਦੀਆਂ। ਪਿਛਲੇ ਲੰਬੇ ਸਮੇਂ ਤੋਂ ਮਾਣਯੋਗ ਸੁਪਰੀਮ ਕੋਰਟ ਨੇ ਕਿੰਨੇ ਵਾਰ ਹਦਾਇਤ ਕਰਤੀ, ਕਿੰਨੇ ਵਾਰ ਨੋਟੀਫਿਕੇਸ਼ਨ ਕਹਿਤਾ ਸਰਕਾਰਾਂ ਨੂੰ ਤਾੜਨਾ ਕਰਤੀ ਵੀ ਸ਼ੰਭੂ ਬਾਰਡਰ ਖੋਲ੍ਹੋ, ਹਰਿਆਣੇ ਨੇ ਖੋਲ੍ਹਤਾ ਜੀ। ਅਸਲ ਇਹ ਜਿਹੜਾ ਹੁਣ ਕੋਰਟਾਂ ਕੂਟਾਂ ਦਾ ਕੰਮ ਤਾਂ ਸਰਕਾਰਾਂ ਨੇ ਮੈਨੂੰ ਲੱਗਦਾ ਵੀ ਵੈਸੇ ਹੀ ਖਤਮ ਕਰਤਾ, ਵੀ ਜਿੰਨਾ ਕੁ ਜਿਹਦਾ ਪ੍ਰੈਸ਼ਰ ਹੈ ਉਵੇਂ ਚੱਲੀ ਜਾਂਦਾ। ਪਰ ਮਾਣਯੋਗ ਸੁਪਰੀਮ ਕੋਰਟ ਨੂੰ ਜ਼ਰੂਰ ਇਹਦੇ ਬਾਰੇ ਸੋਚਣਾ ਚਾਹੀਦਾ। ਅਸੀਂ ਤਾਂ ਇੱਥੋਂ ਤੱਕ ਬੇਨਤੀ ਕਰਦੇ ਹਾਂ ਵੀ ਮਾਣਯੋਗ ਸੁਪਰੀਮ ਕੋਰਟ ਨੂੰ ਆਪ ਇੰਟਰਫੇਅਰ ਕਰਕੇ ਕਿਸਾਨਾਂ ਦੇ ਮਸਲੇ ਨੂੰ ਹੱਲ ਕਰਾਉਣਾ ਚਾਹੀਦਾ। ਇਹ ਬਹੁਤ ਗੰਭੀਰ ਮਸਲਾ।
ਬਾਈ ਜੀ, ਜਿਹੜੀ ਅੱਜ ਭੁੱਖ ਹੜਤਾਲ ਹੈ ਕਿੰਨੇ ਸਮੇਂ ਤੋਂ ਲੈ ਕੇ ਕਿੰਨੇ ਵਜੇ ਤੱਕ ਚੱਲੂਗੀ ਔਰ ਕੱਲੀ ਰੋਟੀ ਦੀ ਭੁੱਖ ਹੜਤਾਲ ਰੱਖੀ ਹੈ ਜਾਂ ਕੋਈ ਪਾਣੀ ਵਗੈਰਾ ਤੁਸੀਂ ਪੀਣ ਨੂੰ ਰੱਖੀ?
ਇਸ ਤੋਂ ਅਗਲਾ ਸਟੈਪ ਕੀ ਤੁਹਾਡਾ?
ਨਹੀਂ ਜੀ, ਵੇਖੋ ਜਿਹੜੀ ਇਹ ਭੁੱਖ ਹੜਤਾਲ ਹੈ, ਇਹ ਖਨੌਰੀ ਬਾਰਡਰ ਤੇ ਅੱਜ ਸਵੇਰ ਦਾ ਜਿਹੜਾ ਪ੍ਰਸ਼ਾਦਾ ਆ, ਉੱਥੇ ਚੁੱਲ੍ਹਿਆਂ 'ਚ ਅੱਗ ਨਹੀਂ ਬਲੀ। ਉਸ ਦੀ ਤਰਜ਼ ਤੇ ਸਾਡੇ ਪਿੰਡ ਨੇ ਸਵੇਰ ਦੀ ਕੋਈ ਇੱਥੇ ਰੋਟੀ ਨਹੀਂ ਤੇ ਨਾ ਕੋਈ ਸ਼ਾਮ ਦਾ, ਇੱਥੇ ਇਕੱਲਾ ਪਾਣੀ ਪੀ ਸਕਦੇ ਆ। ਕਿਸੇ ਵੀ ਘਰ 'ਚ ਅੱਗ ਨਹੀਂ ਬਲੀ। ਤੇ ਸਾਨੂੰ ਮਾਣ ਵੀ ਹੁੰਦਾ ਸਾਡੇ ਪਿੰਡ ਦੇ, ਉਹ ਸਾਡੇ ਪਿੰਡ ਨੂੰ ਕਿਸਾਨਾਂ ਦਾ ਮਸੀਹਾ ਯਾਰ, ਉਹਨੂੰ 15 ਦਿਨ ਹੋ ਗਏ ਭੁੱਖ ਹੜਤਾਲ ਤੇ ਬੈਠੇ ਨੂੰ, ਸਾਨੂੰ 24 ਘੰਟੇ ਨਾਲ ਕੀ ਹੋਣ ਲੱਗਾ। ਤੇ ਅਸੀਂ ਤਾਂ ਇੱਥੋਂ ਤੱਕ ਵੀ ਕੋਸ਼ਿਸ਼ ਕਰਾਂਗੇ ਵੀ ਜੇ ਸਾਨੂੰ ਉੱਥੋਂ ਕੋਈ ਹੁਕਮ ਆਉਂਦਾ ਤੇ ਅਸੀਂ ਇਹਨੂੰ ਵਧਾ ਵੀ ਸਕਦੇ ਹਾਂ।
ਹੜਤਾਲ ਜੀ ਇਸ ਤਰ੍ਹਾਂ ਕੀਤੀ ਹੈ ਕਿ ਸਰਕਾਰ ਦੀ ਬਹੁਤ ਵੱਡੀ ਭੁੱਲ ਹੈ। ਇਹ ਜਿਹੜਾ ਪ੍ਰਧਾਨ ਆ ਜਗਜੀਤ ਸਿੰਘ ਆ, ਕੋਈ ਇੱਕ ਪਿੰਡ ਦਾ ਨਹੀਂ, ਇੱਕ ਜ਼ਿਲ੍ਹੇ ਦਾ ਨਹੀਂ, ਇੱਕ ਦੇਸ਼ ਦਾ ਵੀ ਨਹੀਂ, ਇਹ ਵਰਲਡ ਵਾਰ ਦਾ ਪ੍ਰਧਾਨ ਆ। ਇਹ ਬੜੀ ਵੱਡੀ ਭੁੱਲ ਆ ਸਰਕਾਰ ਦੀ, ਜਿਹੜੀ ਇਸ ਵਾਸਤੇ ਇਹਨੂੰ ਅੱਜ ਤੱਕ ਉਹਨਾਂ ਦੀ ਗੱਲ ਨਹੀਂ ਸੁਣੀ ਜਾਂਦੀ। ਤੇ ਸਾਡੀ ਵੀ ਜਿਹੜੀ ਅੱਜ ਅਸੀਂ ਭੁੱਖ ਹੜਤਾਲ ਤਾਂ ਜੋ ਸਾਨੂੰ ਉੱਤੋਂ ਜੋ ਹੁਕਮ ਦੇਣਗੇ ਅਸੀਂ ਉਹ ਕਰਾਂਗੇ, ਸਾਨੂੰ ਮਰਨ ਵਰਤ ਦਾ ਦੇਣਗੇ ਅਸੀਂ ਮਰਨ ਵਰਤ 'ਤੇ ਵੀ ਬੈਠਾਂਗੇ। ਸਭ ਤੋਂ ਪਹਿਲਾਂ ਮੈਂ ਤਿਆਰ ਹਾਂ ਮਰਨ ਵਰਤ 'ਤੇ ਬੈਠਣ ਨੂੰ।
ਜੇ ਉਹ ਸਾਨੂੰ ਉੱਤੋਂ ਆਰਡਰ ਕਰੇ ਵੀ ਤੁਸੀਂ ਪਿੰਡ 'ਚ ਜਾਂ ਕਦੇ ਜ਼ਿਲ੍ਹੇ 'ਚ ਬਹਿ ਜਾਓ ਜਾਂ ਕਿਤੇ ਵੀ ਹੈ, ਮੈਂ ਮਰਨ ਵਰਤ ਤੇ ਬਹਿਣ ਨੂੰ ਵੀ ਤਿਆਰ ਹਾਂ। ਮੈਨੂੰ ਕੋਈ ਡਰ ਨਹੀਂ, ਇਹਦਾ ਕੋਈ ਸ਼ੰਕਾ ਨਹੀਂ। ਪਰ ਇਹ ਸਰਕਾਰ ਦੀ ਬੜੀ ਵੱਡੀ ਭੁੱਲ ਆ ਜਿਹੜੀ ਇਹ ਕਰ ਰਹੀ ਹੈ। ਸਾਰੇ ਦੇਸ਼ ਵਿਦੇਸ਼ਾਂ ਦੇ ਵਿੱਚ ਅੱਗ ਫੈਲ ਜੂਗੀ ਇਹਦਾ ਜੇ ਨਹੀਂ ਕੋਈ ਹੱਲ ਨਿਕਲਦਾ ਤਾਂ।
ਤੁਸੀਂ ਡੱਲੇਵਾਲੇ ਦੀ ਸਿਹਤ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਪਹਿਲਾਂ ਹੀ ਉਹ ਬਿਮਾਰੀ ਤੋਂ ਪੀੜਤ ਹੈ।
ਡੱਲੇਵਾਲ ਦੀ ਸਿਹਤ ਜਿਹੜੀ ਹੈ ਇਸ ਵੇਲੇ ਬਹੁਤ ਖਰਾਬ ਹੋ ਰਹੀ ਹੈ, ਬਹੁਤ ਘਟ ਰਹੀ ਹੈ, ਤਾਂ ਹੀ ਸਾਨੂੰ ਜਿਹੜਾ ਇਹ ਬੜਾ ਦੁੱਖ ਹੋ ਰਿਹਾ। ਤੇ ਸਾਡੇ ਪਿੰਡ ਦਾ ਹੈ, ਸਾਡਾ ਵੀਰ ਆ, ਮੇਰਾ ਤੋਂ ਵੱਡਾ ਲੱਗਦਾ, ਮੇਰੇ ਚਾਚਾ ਜੀ ਲੱਗਦੇ ਆ, ਵੱਡੇ ਥਾਂ ਤੇ ਹੈ, ਹੈ ਮੈਥੋਂ ਛੋਟੇ।
ਪਿਛਲੇ ਦਿਨੀ
ਪਰ ਸਾਡੇ
ਪਿਛਲੇ ਦਿਨੀ ਦੇਸ਼ ਦੇ ਰਾਸ਼ਟਰਪਤੀ, ਉਪ ਰਾਸ਼ਟਰਪਤੀ ਵੱਲੋਂ ਕਿਸਾਨਾਂ ਦੇ ਹੱਕ ਦੇ ਵਿੱਚ ਗੱਲ ਕਹੀ ਗਈ ਸੀ। ਕਿਵੇਂ ਲੱਗਦਾ ਹੈ ਸਰਕਾਰ ਉਪ ਰਾਸ਼ਟਰਪਤੀ ਕਿਸਾਨਾਂ ਦੇ ਹੱਕ 'ਚ ਆ ਰਿਹਾ, ਪਰ ਫਿਰ ਸਰਕਾਰ ਹਾਲੇ ਵੀ ਗੱਲ ਨਹੀਂ ਸੁਣ ਰਹੀ?
ਵੇਖੋ ਜੀ, ਉਪ ਰਾਸ਼ਟਰਪਤੀ ਨੇ ਆਪਦਾ ਰੋਲ ਨਿਭਾਇਆ, ਬੜਾ ਸੋਹਣਾ ਨਿਭਾਇਆ, ਉਹਦਾ ਹੱਕ ਬਣਦਾ ਹੈ ਉਹ ਕਰਾਵੇ। ਪਰ ਜਿਹੜਾ ਇਹ ਐਡਾ ਢੀਠ ਬੰਦਾ ਹੈ, ਇਹ ਜਿਹੜਾ ਕੋਈ ਉਹਨੂੰ ਗੱਲ ਸੁਣਨ ਨੂੰ ਤਿਆਰ ਹੀ ਨਹੀਂ। ਜਿਹੜਾ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਬਣ ਚੁੱਕਿਆ ਹੈ, ਐਡਾ ਢੀਠ ਬੰਦਾ ਕਿ ਇਹਨੇ ਪਹਿਲਾਂ ਵੀ ਉੱਥੇ ਵੀ ਦੰਗੇ ਬੰਗੇ ਕਰਾਏ, ਬੜਾ ਨੁਕਸਾਨ ਕੀਤਾ, ਮੁਸਲਮਾਨ ਜਾਤ ਦਾ ਬਹੁਤ ਨੁਕਸਾਨ ਕੀਤਾ ਜੀ ਇਹਨੇ। ਕੋਈ ਐਡਾ ਚੰਗਾ ਬੰਦਾ ਨਹੀਂ। ਮੈਂ ਯੂਪੀ 'ਚ ਵੀ ਰਿਹਾ।
ਓਕੇ।